ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਅੱਜ ਜਾ ਰਹੇ ਹਾਂ ਆਪਾਂ ਰਿਸ਼ਤੇਦਾਰਾਂ ਦੇ ਮੈਰਿਜ ਤੇ ਪਿੰਡ ਧੁੰਦੇ, ਜਾ ਕੇ ਮਿਲਦੇ ਤੁਹਾਨੂੰ ਉੱਥੇ, ਦਿਖਾਉਣੇ ਤੁਹਾਨੂੰ ਵਿਆਹ। ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਤੁਹਾਨੂੰ ਉੱਥੇ ਚੱਲ ਕੇ।
ਵਿਆਹ ਦਾ ਚੱਲੇ ਜਿੱਦੇ ਦਾ।
ਕਿਹਨਾਂ ਦਾ?
ਹਰਿਆਣੇ ਵਾਲੇ ਦਾ।
ਇਹਦੇ 'ਚ ਹੀ?
ਆਹੋ।
ਬੜੀ ਦੂਰ ਕੀਤਾ ਨਾ। ਪਹੁੰਚ ਚੁੱਕੇ ਆ ਜੀ ਵਿਆਹ ਤੇ, ਤੁਹਾਨੂੰ ਦਿਖਾਉਣੇ ਸਾਰਾ ਵਿਆਹ। ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਤੁਹਾਨੂੰ। ਚੱਲਣ ਡਿਆ ਵਿਆਹ, ਦਿਖਾਉਣੇ ਤੁਹਾਨੂੰ ਚੱਲ ਕੇ ਉੱਚੀ ਪਹਾੜੀ ਦੇ ਦਰਿਆ ਏਰੀਆ ਹਰਾ। ਜੂਸ ਪੀਣੇ ਜੂਸ। ਵਕੀਲ ਬਾਦਸ਼ਾਹ ਚੱਕ ਲਾ ਕਹੋ, ਚੱਕ ਲਈ। ਆ ਚੁੱਕੀ ਬਰਾਤ, ਬਰਾਤ ਪਹੁੰਚ ਚੁੱਕੀ ਹੈ। ਨਾਕਾ ਲੱਗਾ ਸਾਲੀਆਂ। ਚੱਲਣ ਡਿਆ ਵਿਆਹ। ਰੋਟੀ ਪਾਣੀ ਦਾ ਚੱਲਣ ਡਿਆ ਹੁਣ ਜੁਗਾੜ। ਹੈਗੀ ਆਪਾਂ ਰੋਟੀ ਪਾਣੀ ਕਿ ਨਹੀਂ ਅਜੇ? ਉਹ ਚੈੱਕ ਕਰੋ ਦਰਿਆ ਇੱਧਰ, ਘਰ ਦੇ ਲਾਗੇ ਦਰਿਆ ਪੈ ਜਾਂਦਾ ਇੰਨੀ ਵਿੱਥ ਤੇ। ਆਹ ਘਰ ਆ, ਉਹ ਦਰਿਆ, ਦਰਿਆ ਦਾ ਵਹਿਣ ਵਗਦਾ ਉੱਥੇ ਤਾਈਂ। ਇੱਧਰ ਸ਼ਮਸ਼ਾਨ ਘਾਟ ਲਾਗੇ।
ਮੈਂ ਵੀ ਵੇਖਣਾ ਹੈ।
ਆਹੋ, ਬਿਆਸਾ ਦਰਿਆ।
ਬਿਆਸਾ ਦਰਿਆ।
ਇਹ ਵਿਆਹ ਵੇਖਣਾ ਹੈ ਇੱਥੇ ਤੇ ਅਸੀਂ ਕਿਹਾ ਚੱਲ ਦਰਿਆ ਵੇਖ ਕੇ ਆਉਣੇ ਆ। ਨੈਣਾ ਦੇਵੀ ਦੀਆਂ ਪਹਾੜੀਆਂ ਲੱਗਦੀਆਂ ਮਗਰ। ਉਹ ਵੇਖੋ ਇੱਧਰ ਕਿੰਨਾ ਉੱਚਾ ਜਗ੍ਹਾ, ਇੱਧਰੋਂ ਪਿੰਡ ਉੱਚਾ ਵਾ ਤੇ ਥੱਲੇ ਪੈਲੀਆਂ ਨੀਵੀਆਂ ਸਾਰੀਆਂ ਵੇ। ਦਰਿਆ ਨੂੰ ਜਾਣਦੇ ਵਿਖਾਉਣੇ ਤੁਹਾਨੂੰ ਚੱਲ ਕੇ। ਆਹ ਦਰਿਆ
ਕਰਦਾ ਤੈਨੂੰ ਇੱਕ ਮਿੰਟ ਬੈਕ ਕਾਲ ਫਿਰ। ਇੱਕ ਮਿੰਟ ਮੈਂ ਵੇਖ ਲਈ।
ਬੇੜੀ ਇੱਕ ਉਹ ਪਈ ਬੇੜੀ ਥੱਲੇ, ਵਾਹ ਰੁੜ ਜੇ ਓਏ।
ਸਹੀ।
ਬੰਨੇ ਇਹਦੇ ਪਈ ਇਹਦੇ।
ਗੁਰੂਆ ਇੱਥੋਂ ਰੜਨ ਦਾ ਖਤਰਾ ਆ ਕੇ ਇਸ ਤਰ੍ਹਾਂ ਰੁੜਦੀ ਪੈਲੀ ਹੈ।
ਬਹੁਤ ਡੂੰਘਾ ਹਾਂ। ਹੂੰ।
ਉਹ ਉੱਥੇ ਪੁਲ ਬਣ ਡਿਆ ਓਏ।
ਬੜੀ ਸਪੀਡ ਪਾਣੀ ਦੀ
ਇਹ ਪੁਲ ਉਹੀ ਦਿੱਲੀ ਵਾਲਾ ਕਿ ਹੋਰ ਕੋਈ ਆ?
ਸ਼ਾਇਦ।
ਉਹ ਪੁਲ ਬਣ ਡਿਆ ਨਵਾਂ। ਇਹ ਧੁੰਦੇ ਵਾਲਾ ਦਰਿਆ। ਪੈਲੀਆਂ ਨੱਪ ਗਿਆ ਹਰੀਆਂ। ਓਏ ਬੇੜੀ ਗਲੀ ਪਈ ਵਿੱਚੋਂ ਹਰੀ ਲੈ।
ਸਹੀ ਸਹੀ ਆ। ਯਾਰ ਕੀ ਪੈਲੀਆਂ ਬੜੀਆਂ ਦੱਸਦੇ ਰੋਡ ਤੇ ਨੇ।
ਬੜੀਆਂ ਰੁੜੀਆਂ ਇੱਥੋਂ ਪੈਲੀਆਂ ਸਾਰੀਆਂ ਰੁੜੀਆਂ ਆ ਤੇ।
ਹਾਂ, ਬਹੁਤ ਜ਼ਿਆਦਾ।
ਤਾਂ ਪਰਲੇ ਬੰਨੇ ਖਾਲੀ ਕਿਉਂ ਵੀਰ ਥਾਂ ਜਾ ਵੜਾ ਉੱਥੇ ਵਗਿਆ ਹੋਊਗਾ ਦਰਿਆ ਹੀ ਫਿਰ।
ਕਿਹੜਾ ਵੀਰੇ?
ਆਹੋ ਰੇ ਸਰ ਆ ਗਏ।
ਦਰਿਆ ਹੀ ਵਗਿਆ ਹਰਾ, ਦਰਿਆ ਥਾਂ ਹੀ ਆ ਫਰਾਂ ਦੇ।
ਹਾਂ
ਆ ਲੱਗੀ ਸਾਰੀ ਅਰਗੀ ਦੇ ਆ ਭਰਿਆ ਫਰਾਂ ਦੇ।
ਅੱਛਾ ਅੱਛਾ।
ਹਾਂ।
ਹਾਂ
ਆ ਫਰਾ ਭਰ ਗਿਆ ਪਾਣੀ ਨਾਲ, ਇੱਥੋਂ ਤੱਕ ਪਾਣੀ ਚੜ ਗਿਆ, ਇਹਦਾ ਘਰਾਂ ਤੱਕ ਮਾਰ ਵੱਜੀ ਆ ਤੇ।
ਹੂੰ
ਤੇ ਹੋਰ ਆ ਫਰਾ ਪਾਣੀ ਚੜਿਆ ਸੀ ਤੇ।
ਤਾਂ ਬੇੜੀਆਂ ਹੀ ਇਹਨਾਂ ਤਾਂ ਕਰਕੇ ਰੱਖੀਆਂ ਵੀ ਇੱਥੇ ਜਾਣ ਜੂਨ।
ਨਹੀਂ, ਟੁੱਟੀਆਂ ਟੁੱਟ ਗਈਆਂ ਹੋਣੀਆਂ ਇਹਨਾਂ ਦੀਆਂ ਨੇ, ਇੱਥੋਂ ਲਾਗੋ ਬੰਦਿਆਂ ਦੀਆਂ ਮੱਛੀਆਂ ਮੁੱਛੀਆਂ ਫੜਦੇ ਹੋਣੇ ਆ।
ਹਾਂ, ਆਹ ਘਰ ਉੱਚੇ ਆ ਜ਼ਿਆਦਾ, ਇੱਥੇ ਨੀ ਪਾਣੀ ਚੜ
ਅੱਛਾ ਅੱਛਾ।
ਨਹੀਂ, ਇੱਥੇ ਪਾਣੀ ਚੜਿਆ, ਬਾਕੀ ਆਹ ਪਾਣੀ ਸਾਰਾ ਹੀ ਤਾਂ ਵੜ ਗਿਆ।
ਸਕਦਾ ਗਾ।
ਮੈਂ ਕਿਹਾ ਝੂਲਾ ਲੈ ਕੇ ਆਉਣੇ ਆ ਤੇ ਤੇ ਬੇੜੀ ਦਾ ਸਤਿਆਨਾਸ਼ ਹੋਇਆ ਪਿਆ।
ਇੱਧਰ ਹਲੇ ਘੱਟ ਪਾਣੀ ਜ਼ਿਆਦਾ ਆਇਆ, ਉੱਧਰ ਜ਼ਿਆਦਾ ਆਇਆ, ਹਰੀਕੇ ਜ਼ਿਆਦਾ ਆਇਆ।
ਜਿਹੋ ਜੀ ਆਪਣੇ ਪਿੰਡ ਹੁੰਦੀ ਇਹ ਵੀ ਵੇਚ ਕੇ ਖਾਏ ਨਹੀਂ ਲੋਕਾਂ ਨੇ ਕਿ ਨਹੀਂ?
ਤੇ ਹੋਰ ਕਿੱਥੋਂ ਆਇਆ ਜੀ?
ਹੈਂ ਇੱਥੇ ਬਚੀ ਹੂੰ।
ਇਹ ਸਿਰੋਂ ਸਿਰੋਂ ਲਾਗੇ ਚੰਬਲ ਪੈਂਦਾ।
ਬੁਰਾ ਹੈਗਾ ਤੋਂ ਆਇਆ।
ਮੰਡ ਵਾਲਾ ਵਿਆਹ ਵਜ਼ੀਰਾਂ ਦਾ ਵੇਖ ਲਿਆ ਹੁਣ। ਮੰਡ 'ਚ ਵਿਆਹ ਪਹਿਲਾਂ ਹੀ ਵੇਖਿਆ ਆਪਾਂ ਨਾ, ਕਦੀ ਆਏ ਨਹੀਂ ਆਪਾਂ ਇੱਧਰ ਨੂੰ, ਨਿੱਕੇ ਨਿੱਕੇ ਹੁੰਦੇ ਆਏ ਹਾਂ।
ਆਹ ਪਹਿਲਾਂ ਪਹਿਲਾਂ ਹੀ ਹੈ। ਹਾਂ ਹਾਂ।
ਪਿੰਡ ਧੁੰਦੇ
ਦਰਿਆ ਦਾ ਵੇਖ ਕੇ ਆਏ ਪਾਣੀ ਹੁਣ ਥੱਲੇ ਵਗਣ ਦਿਆ।
ਦਰਿਆ ਆ ਦਰਿਆ ਵੇਖ ਕੇ ਆਏ ਆ, ਵਧੀਆ ਇਲਾਕਾ ਹੋਣਾ, ਮਾਹੌਲ ਵਧੀਆ ਇੱਥੇ ਆ, ਨਜ਼ਾਰੇ ਆ, ਸ਼ਾਂਤਮਈ ਜਿਹਾ ਮਾਹੌਲ ਹੀ, ਘਰੇ ਹੀ ਚੱਲਣ ਡਿਆ ਵਾ।
ਬਹੁਤ ਵਧੀਆ ਠੰਡਾ।
ਉਹ ਵੇਖੋ ਗੱਡੀ ਕਿੱਥੇ ਖਲੋਤੀ ਇੱਕ ਹੈਂ।
ਹਾਂ, ਸਹੀ ਗੱਲ ਆ।
ਵੇ ਥੱਲੇ ਦੇ ਗੁਰਾ ਪਹਾੜੀਆਂ, ਜਵਾਕਾਂ ਜੂਕਾਂ ਦਾ ਬੜਾ ਧਿਆਨ ਰੱਖਦੇ ਨੇ ਇਹਦੇ।
ਆਹੋ।
ਇਹ ਨੈਣਾ ਦੇ ਵੀ ਬਣਿਆ ਪਿਆ।
ਹੂੰ।
ਉਹ ਮੱਝਾਂ ਕਿੱਥੇ ਬੱਧੀਆਂ ਗਏ ਨੇ, ਇਹ ਉੱਥੋਂ ਰਿੜ ਜਾਣ ਦੇ
ਸਹੀ ਆ। ਰੜ ਜਾਣਾ ਸਿੱਧੀਆਂ ਥੱਲੇ ਕੇ।
ਪਾ ਹੀ ਆਉਣਾ ਸਿੱਧਾ ਕਿ ਹਲੇ ਵੀ ਕਿੱਥੋਂ ਆਉਣੀਆਂ।
ਹਾਂ। ਹੂੰ।
ਆਹ ਦੇ ਕੇ ਮਾਰਨ ਵਾਲੀ ਗੱਲ ਹੀ।
ਹੂੰ। ਉਹ ਵਿਆਹ ਵਾਲਾ ਘਰ।
ਉੱਚਾ ਹੀ ਬੜਾ ਗੁਰੂਆ ਪਿੰਡ ਦੇ, ਇਹਨਾਂ ਪੂਰੇ ਪ੍ਰਬੰਧ ਕੀਤੇ ਆ ਇਹ ਪਾਣੀ ਚੜੇ ਹੀ ਨਾ।
ਹੂੰ।
ਆਹ ਮੜੀਆਂ ਨੀਵੀਆਂ ਵਾ ਇੱਥੇ, ਸੰਸਕਾਰ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਨਾ ਜਦੋਂ ਪਾਣੀ ਪੂਣੀ ਚੜ੍ਹਦਾ ਦਰਿਆ ਦਾ। ਇਹ ਵਿਚਾਰੇ ਉਡੀਕਦੇ ਨੇ ਕਦੋਂ ਪਾਣੀ ਲੱਥੇ, ਨਹੀਂ ਦਰਿਆ ਹੀ ਧੱਕਾ ਦੇ ਦਿੰਦੇ ਨੇ। ਨਹੀਂ ਸ਼ਮਸ਼ਾਨ ਘਾਟ ਨੀਵੇਂ ਆ ਹੈਂ।
ਨਹੀਂ ਸਾਡੇ ਨਹੀਂ ਵਗ ਗਿਆ ਇੱਥੋਂ ਤੱਕ।
ਜੇ ਇੱਥੋਂ ਤੱਕ ਦਰਿਆ ਲੱਗ ਗਿਆ ਨਾ ਆ ਕੇ, ਇਹ ਤੇ ਕੁੜੀਆਂ ਐਂ ਖਿਲਰਨੇ ਮੈਂ ਥੱਲੇ ਪਛਾਣ ਨੂੰ ਰੁੜਦੇ ਆਉਣੇ ਇਹਦੇ ਘਰ ਜ਼ਿਆਦੇ ਕੰਢੇ ਤੇ। ਆ ਕੱਟੀ ਵੇ ਵਿਚਾਰੀ ਕਿੱਥੇ ਬੱਧੀ, ਆਪਣੇ ਪਿੰਡ ਬੱਧੀ ਹੁੰਦੀ ਉਹਨੂੰ ਖੋਲ ਕੇ ਲਾਇਆ ਨਹੀਂ ਕਿਸੇ ਨੇ। ਇੱਧਰ ਧਾਰੀਆਂ ਚੋਰੀਆਂ ਚੂਰੀਆਂ ਦਾ ਮਜ਼ਾ ਜਾਪਦਾ ਨਾ ਕਿ ਨਹੀਂ?
ਹਾਂ, ਮਚਾ ਸਹੀ ਗੱਲ।
ਸਮਾਨ ਉਤਰਾ ਹੀ ਪਿਆ ਇਹਨਾਂ ਦਾ। ਆਹੋ ਹਾਂ, ਇਹ ਲੂਬੀ ਦੀ ਮੋਟਰ ਆਪਣੇ ਪਹਿਲਾਂ ਚੱਲਦੀ ਹੁੰਦੀ ਨਾ ਇਹ।
ਹੂੰ ਹੂੰ
ਅੱਛਾ, ਮੋਟਰ ਹੀ ਲੱਗੀ ਆ ਕਿ ਫਿਰ ਬੱਤੀ ਤੇ ਚੱਲ ਪੈਂਦੀ ਨਹੀਂ?
ਹੂੰ ਹੂੰ
ਦੂਜਾ ਦੂਜੀਆਂ ਬੱਤੀ ਤੇ ਚੱਲਦੀਆਂ।
ਨਹੀਂ ਨਹੀਂ, ਇਹ ਤਾਂ ਪੱਖਾ ਫਿੱਟ ਉੱਤੇ ਬੋਰ ਬੋਰ ਦੇ ਉੱਤੇ ਸਿੱਧੀ।
ਹਾਂ ਹਾਂ, ਇਹ ਪੱਖਾ ਫੜਿਆ ਜਿਹੜੇ ਆਪਣੇ ਪਹਿਲੇ ਪੱਖੇ ਖੂਹੀ 'ਚ ਨਿਕਲਦੇ ਹੁੰਦੇ ਸੀ।
ਹੂੰ ਹੂੰ
ਹਾਂ, ਠੀਕ ਆ। ਹਾਂ, ਇਹ ਸੱਭਿਆਚਾਰ ਵਾਲੇ ਵਿਚਾਰੇ ਬੈਠੇ ਛਾਂ, ਠੰਡੀ ਹਵਾ ਵਗਣ ਡਈ ਆ ਤੇ ਆਨੰਦ ਨਾਲ ਬੈਠੇ ਸਾਰੇ ਐ। ਪਿੰਡਾਂ ਨਾਲ ਦਾ ਮਾਹੌਲ ਲੱਭਣਾ ਕਿਤੇ। ਵਿਆਹ ਵਾਲਾ ਘਰ ਵੇਖ ਕਿੱਡੀ ਉੱਚੀ ਜਗ੍ਹਾ ਦਰਿਆ ਦੇ ਕੰਢੇ ਤੇ। ਹੈਂ, ਇੱਥੋਂ ਕਿੰਨਾ ਉੱਚਾ ਲੱਗਣ ਡਿਆ ਨਾ, ਇੱਕ ਮੰਜ਼ਿਲ ਥੱਲੇ ਬਣ ਸਕਦੀ ਜਿੱਡਾ ਉੱਚਾ ਇਹ।
ਹੂੰ ਬਣ ਸਕਦੀ, ਬਣ ਸਕਦੀ।
ਹਾਂ ਹਾਂ, ਗੁਰਦੁਆਰਾ ਜਾਂਦਾ ਇੱਧਰ ਨਾ, ਇਹਦੇ ਦਰ ਬਣਾਏ ਨਾ।
ਹੂੰ
ਵੇਖੋ ਕੁਰਸੀਆਂ ਐਂਡ ਤੇ ਡਾਹੀਆਂ ਹੋਈਆਂ ਦਰਿਆ ਦੇ ਕੰਢੇ ਤੇ। ਜੇ ਕੋਈ ਸ਼ਰਾਬੀ ਹੋਇਆ ਤੇ ਧੌਣ ਪਰਨੇ ਵੱਜੇ ਆ ਕੇ ਰੇੜਦਾ ਹੀ ਆਵੇ ਤੋਂ। ਨਹੀਂ, ਇੱਧਰ ਗਾੜੀ ਹੋਰ ਵੀ ਉੱਚਾ ਪਿੰਡ ਨਾ, ਆਹ ਹਾਲੇ ਫਿਰ ਵੀ ਨਹੀਂ ਹੋਈ।
ਹੂੰ।
ਵਿਆਹ ਵੇਖ ਕੇ ਆ ਗਏ ਹਾਂ ਜੀ ਘਰੇ, ਕਾਫੀ ਟਾਈਮ ਹੋ ਗਿਆ ਇਹਨੂੰ। ਤੇ ਤੁਹਾਨੂੰ ਕਿੱਦਾਂ ਦਾ ਇਹ ਵਲੌਗ ਲੱਗਾ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਦੱਸਿਓ ਜੀ। ਸੋ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।